ਚੱਲ ਚੱਲ।
ਤੇਰਾ ਤਾਂ ਹੋ ਗਿਆ।
आराम से। ਮੈਂ ਤੇ ਪ੍ਰਤੀਕ ਆ ਗਏ ਹਾਂ ਜੀ ਉੱਪਰ। ਧੁੱਪ ਵਧੀਆ ਕੜਾਕੇਦਾਰ ਹੈ। Hello everyone, welcome back to our channel. I hope you guys are absolutely fine. ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। 10ਵੀਂ ਪਲੱਸ 2 ਦੇ ਬੋਰਡ ਦੇ ਪੇਪਰ ਸ਼ੁਰੂ ਨੇ, ਇਸ ਲਈ ਉਹਨਾਂ ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਗੁੱਡ ਲੱਕ ਹੈ। ਵਧੀਆ ਤਿਆਰੀ ਕਰੋ, ਵਧੀਆ ਪੇਪਰ ਦੇ ਕੇ ਆਓ ਤੇ ਵਧੀਆ ਵਧੀਆ ਮਾਰਕਸ ਗੇਨ ਕਰੋ, ਇਹੀ ਤੁਹਾਡੇ ਲਈ ਦੁਆ ਕਰਦੇ ਹਾਂ। ਤੇ ਜਿਹੜੀ ਅੱਜ ਦੀ ਵੀਡੀਓ ਹੈ, ਉਹਦੇ ਬਣਾਉਣ ਦਾ ਮਕਸਦ ਕੀ ਹੈ ਕਿ ਅਸੀਂ ਜਾਣਾ ਸ਼ਾਪਿੰਗ ਕਰਨ ਦੇ ਲਈ। ਸ਼ਾਪਿੰਗ ਮੇਰੀ ਹੋ ਗਈ ਸੀ, ਪ੍ਰਤੀਕ ਦੀ ਹੋ ਗਈ ਸੀ ਤੇ ਵੀਰਪਾਲ ਦੀ ਸ਼ਾਪਿੰਗ ਰਹਿੰਦੀ ਆ। ਉਹ ਸ਼ਾਪਿੰਗ ਕਰਨ ਹੋ ਸਕਦਾ ਹੁਣੇ ਜਾਈਏ, ਹੋ ਸਕਦਾ ਕੱਲ੍ਹ ਨੂੰ ਜਾਈਏ। ਸੋ ਮੈਂ ਅੱਜ ਹੀ ਵਲੌਗ ਸਟਾਰਟ ਕਰ ਲਿਆ, ਜਦੋਂ ਵੀ ਜਾਵਾਂਗੇ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲ ਜੂਗਾ। ਸ਼ਾਪਿੰਗ ਕਾਹਦੇ ਲਈ ਕਰਦੇ ਆ, ਉਹ ਤੁਹਾਨੂੰ ਵੀਰਪਾਲ ਮੈਡਮ ਦੱਸਣਗੇ। ਕੀ ਹੋ ਗਿਆ? ਪਤੰਗ, ਬਸ ਚਾਰੇ ਪਾਸੇ ਨੂੰ ਪਤੰਗ ਦਿਖਦੇ ਨੇ ਹੁਣ। ਇੱਧਰ ਫਸਿਆ ਪਿਆ ਇਹਦੇ ਵਿੱਚ, ਦਰਖਤ ਦੇ ਵਿੱਚ, ਉਹ ਪਤੰਗ ਦਿਖਾਈ ਜਾਂਦਾ ਰਹਿੰਦਾ, ਕਦੇ ਕੁਛ ਕਦੇ ਕੁਛ। ਤੇਰੇ ਪੇਪਰਾਂ ਦੀ ਤਿਆਰੀ ਹੋ ਗਈ?
ਹਾਂਜੀ।
ਫੁੱਲ ਤਿਆਰੀ ਆ?
ਹਾਂਜੀ।
ਠੀਕ ਹੈ। ਪ੍ਰਤੀਕ ਨੂੰ ਵੀ ਸਾਰੇ ਗੁੱਡ ਲੱਕ ਕਹਿ ਦਿਓ। ਪ੍ਰਤੀਕ ਦੇ ਵੀ ਫਾਈਨਲ ਪੇਪਰ ਸ਼ੁਰੂ ਹੋ ਰਹੇ ਨੇ 17 ਤਰੀਕ ਤੱਕ। 17 ਨੂੰ ਪਹਿਲਾ ਪੇਪਰ ਹੈ, ਸੋ ਇਹਨੂੰ ਗੁੱਡ ਲੱਕ ਜ਼ਰੂਰ ਕਹਿਣਾ ਸਾਰਿਆਂ। ਇਹਨੇ ਬਸ ਚਿੱਕੜ ਕਰਨਾ ਹੁਣ ਪਾਣੀ ਦੇ ਨਾਲ। ਆਹ ਟੂਟੀ ਦੇ ਵਿੱਚ ਫਸਾਈ ਜਾਂਦਾ। ਕੀ ਕਰੇਂਗਾ ਤੂੰ ਐਂ ਕਰਕੇ?
ਮੈਂ ਕਰਕੇ ਤਾਂ ਪਾਣੀ ਪਾਉਂਗਾ।
ਪਾਣੀ ਪਾ ਕੇ ਫਿਰ ਕੀ ਹੋ ਜਾਊਗਾ?
ਨਹੀਂ ਪਤਾ, ਐਸਾ ਨਹੀਂ ਹੋ।
ਬਾਹਲੀਆਂ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਿਆ ਇਹ ਘਰੇ ਰਹਿ ਕੇ। ਹਨਾ? ਸ਼ਰਾਰਤਾਂ ਕਰਨ ਲੱਗ ਗਿਆ ਨਾ? ਨਾ ਉਹ ਲਾ ਲਈ ਟੂਟੀ। ਛੱਡੀਂ, ਛੱਡ, ਚੱਲ ਹੁਣ ਛੱਡ ਦੇ ਫਿਰ। ਛੱਡ ਦੇ, ਚੱਲ ਛੱਡ। ਬੰਦ ਕਰ ਦੀਂ ਉਹਦੀ। ਖੋਲ, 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 ਆਪਦੇ ਗੱਲ ਖਿੱਚ ਲੈ। ਚੱਲ, ਆ ਗਿਆ ਪਾਣੀ। ਚੱਲ ਕਰ ਦੇ, ਬੰਦ ਕਰ ਦੇ, ਬਸ ਹੋ ਗਿਆ ਤੇਰਾ ਸ਼ੌਂਕ ਪੂਰਾ। ਦੇਖੋ ਇੱਧਰ, ਪਾਣੀ ਛੱਡ ਕੇ ਇੱਥੇ ਖੜ੍ਹਾ ਕਰਤਾ, ਬਸ ਵਿੱਚ ਇਹਨੇ ਛੜੱਪੇ ਮਾਰਨੇ ਨੇ। ਪੇਰੈਂਟਸ ਨੂੰ ਮੇਰੀ ਇੱਕ ਰਿਕੁਐਸਟ ਹੈ, ਜਿਹੜੇ ਬੱਚੇ ਛੋਟੇ ਨੇ, ਉਹ ਜਿਸ ਤਰ੍ਹਾਂ ਵੀ ਸ਼ਰਾਰਤਾਂ ਕਰਦੇ ਨੇ, ਉਹਨਾਂ ਨੂੰ ਕਰਨ ਦਿਆ ਕਰੋ, ਪੂਰੀ ਖੁੱਲ੍ਹ ਦਿਆ ਕਰੋ। ਇੱਦਾਂ ਕਰਨ ਨਾਲ ਉਹਨਾਂ 'ਚ ਕ੍ਰੀਏਟੀਵਿਟੀ ਆਏਗੀ। ਹਾਂਜੀ, ਅੱਜ ਅਸੀਂ ਪ੍ਰਤੀਕ ਨੂੰ ਇੱਕ ਹੋਰ ਟੌਏ ਕੱਢ ਕੇ ਦਿੱਤਾ, ਬਹੁਤ ਟਾਈਮ ਦਾ ਪਿਆ ਸੀ। ਇਹ ਹੈਗਾ ਡਾਈ ਕਾਸਟ ਮਾਡਲ ਹੈ ਅਰਜਨ ਨੋਵੋ ਦਾ, ਹੈਵੀ ਹੈ ਕਾਫੀ।
ਕੀ ਨਾਮ ਆ ਤੇਰੇ ਟਰੈਕਟਰ ਦਾ?
ਅਰਜਨ।
ਅਰਜਨ। ਕਿਹਨੇ ਦਿੱਤਾ ਇਹ ਤੈਨੂੰ?
ਇਹ ਡੈਡੀ ਨੇ। ਇਹ ਦੂਜਾ ਟਾਇਰ ਚੱਲਦਾ ਨਹੀਂ ਹੈਗਾ।
ਚੱਲਦਾ ਨਹੀਂ ਹੈਗਾ।
ਹੈਲੋ ਜੀ, ਅੱਜ ਹੈਗਾ ਨੈਕਸਟ ਡੇ। ਫਿਲਹਾਲ ਮੈਂ ਡਿਊਟੀ ਜਾ ਰਿਹਾ ਆਪਣੀ ਸਕੂਲ ਦੇ ਵਿੱਚ। ਅੱਜ ਵੈਨ ਤੇ ਨਹੀਂ ਜਾਵਾਂਗੇ, ਅੱਜ ਕਾਰ ਲੈ ਕੇ ਜਾਵਾਂਗੇ, because ਮੈਨੂੰ ਜਲਦੀ ਆਉਣਾ ਪਏਗਾ। ਹਾਂਜੀ, ਸਕੂਲੋਂ ਮੈਂ ਆ ਗਿਆ ਤੇ ਹੁਣ ਅਸੀਂ ਰੈਡੀ ਹਾਂ ਜਾਣ ਵਾਸਤੇ। ਕਿੱਥੇ ਜਾਣ ਵਾਸਤੇ, ਉਹ ਤੁਹਾਨੂੰ ਪਤਾ ਹੀ ਆ। ਅੱਜ ਮੰਮੀ ਵੀ ਸਾਡੇ ਨਾਲ ਜਾਣਗੇ। ਹੁਣ ਇੰਨੀ ਕੁ ਜ਼ਿਆਦਾ ਗਰਮੀ ਹੋਣ ਲੱਗ ਗਈ ਆ ਵੀ ਜੇ ਗੱਡੀ ਤੇ ਕਿਤੇ ਜਾਣਾ ਵੀ ਆ, ਏਸੀ ਤੋਂ ਬਿਨਾਂ ਆਪਾਂ ਸਾਰ ਨਹੀਂ ਸਕਦੇ, ਤੇ ਕਿਉਂਕਿ ਗਰਮ ਹੋ ਜਾਂਦੀ ਹੈ, ਸ਼ੀਸ਼ੇ ਇਹਦੇ ਤਪ ਜਾਂਦੇ ਨੇ ਪੂਰੇ ਫੁੱਲ। ਤਾਂ ਆਪਾਂ ਏਸੀ ਛੱਡਿਆ ਹੋਇਆ 1 ਤੇ।
ਕਿਉਂਕਿ ਗਰਮੀ ਹੈ।
ਹਾਂਜੀ, ਅੱਜ ਅਸੀਂ ਜਾ ਰਹੇ ਹਾਂ ਧਨੌਲੇ। ਕਿਉਂ ਜਾ ਰਹੇ ਹਾਂ? ਕਿਉਂਕਿ ਸਾਡੀ ਭਾਂਜੀ ਦੀ ਹੈਗੀ ਆ ਮੈਰਿਜ ਤੇ ਉਹਦੇ ਲਈ ਅਸੀਂ ਕੱਪੜਿਆਂ ਦੀ ਸ਼ਾਪਿੰਗ ਕਰਨ ਜਾ ਰਹੇ ਹਾਂ। ਮੇਨਲੀ ਸ਼ਾਪਿੰਗ ਕਰਨ ਦੇ ਪਰਪਸ ਨਾਲ ਜਾ ਰਹੇ ਹਾਂ। ਪ੍ਰਤੀਕ ਦੇ ਤੇ ਇਹਦੇ ਪਾਪਾ ਦੇ ਕੱਪੜੇ ਅਸੀਂ ਲੈ ਲਏ ਸੀ ਪਹਿਲਾਂ, ਮੈਂ ਤੇ ਮੰਮੀ ਰਹਿ ਗਏ ਸੀ। ਲਓ ਜੀ, ਬਸ ਪਹੁੰਚਣੇ ਵਾਲੀ ਹਾਂ, 10 ਮਿੰਟਾਂ ਦੇ ਵਿੱਚ ਅਸੀਂ ਧਨੌਲੇ ਪਹੁੰਚ ਜਾਂਗੇ। ਛੰਨਾ ਪਿੰਡ ਆ ਗਿਆ, ਛੰਨਾ। ਛੰਨਾ ਭੰਨ ਕੇ ਬਣਾ ਲਏ ਛੈਣੇ, ਹਨਾ? ਜੱਟਾਂ ਦਾ ਮੁੰਡਾ ਗਾਉਣ ਲੱਗਿਆ, ਇੰਝ ਕਹਿੰਦੇ ਹੁੰਦੇ ਆ।
ਲਓ ਜੀ, ਪਹੁੰਚ ਗਏ ਹਾਂ ਧਨੌਲੇ। ਗੱਡੀ ਇੱਧਰ ਲਾਤੀ, ਮੇਨ ਬਾਜ਼ਾਰ 'ਚ ਜਾ ਰਹੇ ਹਾਂ। ਪ੍ਰਤੀਕ ਸੌਂ ਗਿਆ ਸੀ ਕਾਰ ਦੇ ਵਿੱਚ, ਦੇਖੋ ਕਿਵੇਂ ਲਾਲ ਲਾਲ ਹੋਇਆ ਪਿਆ। ਦੇਖੋ ਕਿੱਦਾਂ ਗਾਹ ਪੈਂਦਾ ਦੁਕਾਨ ਤੇ।
ਆ ਪਈ ਆ ਰਜਾਈ, ਦੇਖੀ।
ਪ੍ਰਤੀਕ ਇੱਧਰ ਬੈਠ ਗਿਆ। ਬਹੁਤ ਜ਼ਿਆਦਾ ਗਾਹ ਪਈ ਜਾਂਦਾ ਦੁਕਾਨ ਦੇ ਉੱਪਰ। ਲੈ ਲਓਗੇ ਕੱਪੜੇ? ਪੂਰੀ ਫੁੱਲ ਭੀੜ ਆ ਦੁਕਾਨ ਦੇ ਉੱਪਰ। ਦੇਖਦੇ ਹਾਂ ਜੇ ਕੋਈ ਕੱਪੜੇ ਪਸੰਦ ਆਉਂਦੇ ਨੇ ਤਾਂ। ਸਾਡਾ ਦੋਨਾਂ ਦਾ ਇੱਥੇ ਬੈਠਿਆਂ ਦਾ ਕੋਈ ਕੰਮ ਨਹੀਂ, ਅਸੀਂ ਬੈਠੇ ਵਾਸੀਆਂ ਲਈ ਜਾਂਦੇ ਆ।
ਕਢਾਈ ਸੋਹਣੀ ਆ, ਪੁਰਾਣੀ ਨਹੀਂ ਹੁੰਦੀ।
ਇੱਧਰ ਸਿਲੈਕਸ਼ਨ ਹੋ ਰਹੀ ਹੈ ਸੂਟਾਂ ਦੀ, ਸਾਨੂੰ ਕੋਈ ਨਹੀਂ ਪੁੱਛ ਰਿਹਾ। ਮੈਂ ਤੇ ਪ੍ਰਤੀਕ ਦੁਕਾਨ ਤੋਂ ਬਾਹਰ ਆ ਗਏ, ਇਹਨੂੰ ਕੁਝ ਖਾਣ ਨੂੰ ਦਵਾਉਣਾ ਹੈ, ਭੁੱਖ ਲੱਗੀ ਪਈ ਹੈ। ਕਿਹੜੀ ਲਏਗਾ? ਚਾਕਲੇਟ ਹੀ ਲੈਣੀ ਹੈ? ਚੱਕ ਕੱਢ, ਕੱਢ ਲਾ,
ਇਹ ਅੱਛਾ। ਲੈਣੀ ਹਾਂ।
ਲੈ ਲਾ, ਚੱਕ ਲਾ। ਹੁਣ ਫੇਰ ਦੁਬਾਰਾ ਉੱਥੇ ਹੀ ਜਾ ਰਹੇ ਹਾਂ। ਸਿਲੈਕਸ਼ਨ ਉਹਨਾਂ ਦੀ ਕੱਪੜਿਆਂ ਦੀ ਬਹੁਤ ਹੌਲੀ ਹੌਲੀ ਹੋ ਰਹੀ ਹੈ। ਚੱਲ ਚੱਲ ਬੈਠ, ਬਹਿ ਜਾ, ਬਹਿ ਜਾ। ਕਿੰਨੇ ਸੂਟ ਸਿਲੈਕਟ ਹੋ ਗਏ?
ਇੱਕ
ਆ ਗਿਆ ਪਸੰਦ?
ਕਰੀ ਜਾਂਦੇ ਆ ਬਸ ਹਲੇ।
ਇੱਧਰ ਨਜ਼ਾਰੇ ਲੈ ਰਿਹਾ ਚਾਕਲੇਟ ਦੇ। ਸੂਟ ਦੋ ਸਿਲੈਕਟ ਹੋ ਗਏ, ਆਹ ਸਾਹਮਣੇ ਰੱਖੇ ਪਏ ਨੇ ਦੋਨੇ। ਨਹੀਂ ਨਹੀਂ, ਇੱਧਰਲੇ ਨੇ ਸੱਚ, ਆਹ ਵਾਲੇ, ਆਹ ਵਾਲੇ ਨੇ। ਦੋ ਦੀ ਸਿਲੈਕਸ਼ਨ ਹੋ ਚੁੱਕੀ ਆ, ਬਾਕੀਆਂ ਦੀ ਸਿਲੈਕਸ਼ਨ ਚੱਲ ਰਹੀ ਆ। ਇਹ ਦੋਨੇ ਸਾਈਡ ਤੇ ਤਾਂ ਰੱਖੇ ਨੇ ਕਿਉਂਕਿ ਇੱਥੇ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ, ਇਸ ਲਈ ਉਹਨਾਂ ਨੇ ਇੱਧਰ ਰੱਖਤੇ ਤਾਂ। ਸ਼ਾਪਿੰਗ ਡਨ ਹੋ ਗਈ ਤੇ ਹੁਣ ਪੈਸੇ ਦੇ ਰਹੇ ਆ ਬਸ, ਫਿਰ ਚੱਲਦੇ ਆ। ਕੱਪੜਿਆਂ ਦੀ ਸ਼ਾਪਿੰਗ ਡਨ ਹੋ ਗਈ, ਜਿੰਨੇ ਕੁ ਲੈਣੇ ਸੀ ਉਹਨੇ ਲੈ ਲਏ। ਹੁਣ ਸਿਰਫ ਥੋੜਾ ਬਹੁਤ ਹੋਰ ਸਮਾਨ ਲੈਣ ਵਾਲਾ ਰਹਿੰਦਾ, ਉਹ ਦੇਖਦੇ ਆ, ਲੈਂਦੇ ਆ ਤੇ ਫਿਰ ਚੱਲਦੇ ਆ। ਸੋ ਫਾਈਨਲੀ ਜੋ ਵੀ ਸ਼ਾਪਿੰਗ ਕਰਨੀ ਸੀ ਕਰ ਲਿੱਤੀ ਗਈ ਹੈ। ਅਬ ਹਮ ਜਾ ਰਹੇ ਹੈਂ ਘਰ।
ਪ੍ਰਤੀਕ ਵਾਸਤੇ ਜੁੱਤੀ ਸਿਲੈਕਟ ਕੀਤੀ ਜਾ ਰਹੀ ਹੈ, ਰਹਿ ਗਈ ਸੀ ਇਹ।
ਲੱਗਣ ਨਾ ਲੱਗ ਜੀ ਜਵਾਕ ਨੂੰ।
ਲੱਗਦੀ ਨਹੀਂ।
ਥੋੜੀ ਜਿਹੀ ਖੁੱਲੀ ਵੀ ਲੈ ਲਾਂਗੇ।
ਕਿਵੇਂ ਆ ਪ੍ਰਤੀਕ, ਵਧੀਆ ਹੈਗੀ? ਤੁਰ ਕੇ ਦੇਖੀ, ਖੜਾ ਹੋ।
ਆ ਜਾ।
ਹੈਂ। ਵਧੀਆ ਹੈ?
ਕਿਵੇਂ ਲੱਗਦੀ ਆ?
ਠੀਕ ਲੱਗਦੀ ਆ, ਠੀਕ ਆ।
ਕਿਵੇਂ ਲੱਗਦੀ ਹੈ?
ਆ ਜਾ ਇੱਧਰ ਤੁਰ।
ਤੁਰ ਕੇ ਦੇਖ ਮਾੜਾ ਜਿਹਾ।
ਆ ਮੇਰੇ ਡੈਡੀ ਨੂੰ ਦੱਸ।
ਹਈ ਤਾਂ ਨਹੀਂ ਹੁੰਦੀ ਪਿੱਛੋਂ?
ਆ ਤੇਰੇ ਡੈਡੀ ਨੂੰ ਦੱਸ।
ਆ ਇੱਥੋਂ ਹਈ ਤਾਂ ਨਹੀਂ ਹੁੰਦੀ ਇੱਥੋਂ? ਠੀਕ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਲੂਜ਼ ਲਾਉਂਗੇ ਉਹ ਲੱਗੂਗੀ, ਜੇ ਫਿੱਟ ਲਾਉਂਗੇ ਉਹ ਲੱਗਦੀ ਨਹੀਂ।
ਇਹ ਸੈਕਿੰਡ ਕਲਰ ਹੈ।
ਨਹੀਂ ਫਿਰ।
ਆ ਤਾਂ ਲੂਜ਼ ਹੀ ਹੈ।
ਜਮਾ ਫਿੱਟ ਹੈ ਇਹ, ਸਾਈਜ਼ ਫਿੱਟ ਹੈ ਜਮਾ।
ਵੀਰਪਾਲ ਨੇ ਵੀ ਲੈਣੀ ਹੈ ਜੁੱਤੀ। ਦੇਖਦੇ ਆ ਕਿੱਦਾਂ ਸਿਲੈਕਟ ਕਿੱਦਾਂ ਦੀ ਕਰਦੇ ਆ, ਦੇਖਦੇ ਆ ਕਿੱਦਾਂ ਦੀ ਪਸੰਦ ਆਉਂਦੀ ਹੈ।
ਇਹ ਬਲੈਕ।
ਲੈ
ਪਤਲੇ ਪਾ ਲੈਂਦੀਆਂ ਨੇ ਤੇ ਬਣਾਣਾ।
ਜੁੱਤੀਆਂ ਹੋ ਗਈਆਂ ਡਨ।
ਨਹੀਂ ਦੀਂਦੀਆਂ।
ਤੇ ਆ ਪ੍ਰਤੀਕ ਦੇ ਲਈ ਚੀਜ਼ੀ ਲਿਆਂਦੀ।
ਇੱਕ ਖੋਲ ਦਿੰਨੀ।
ਫਾਈਨਲੀ ਹੁਣ ਜਾ ਰਹੇ ਆ ਘਰੇ।
ਇੱਕ। ਆਪਾਂ ਕਿੱਥੇ ਆ ਗਏ ਪ੍ਰਤੀਕ?
ਘਰੇ।
ਘਰੇ ਆ ਗਏ? ਤੈਨੂੰ ਪਤਾ ਵੀ ਘਰੇ ਆ ਗਏ? ਤੈਨੂੰ ਕਿਵੇਂ ਪਤਾ ਲੱਗਿਆ ਵੀ ਘਰੇ ਆ ਗਏ?
ਆ ਗਿਆ ਸੀ ਉਹ ਛੇ।
ਉਹ ਜੇ ਆਪਣਾ ਘਰ। ਹਾਂ ਓਏ, ਲੈ ਪਛਾਣ ਲਿਆ ਨਾ ਤੂੰ। ਲਓ ਵੀ ਕਰੋ ਕੇਰਾਂ ਐਂਟਰੀ। ਬੇਬੇ ਸਾਨੂੰ ਉਡੀਕੀ ਜਾਂਦੀ ਹੈ ਬੈਠੀ। ਉਹ ਦੇਖੋ ਸਾਹਮਣੇ ਬੇਬੇ ਬੈਠੀ।
ਲਓ ਜੀ, ਆ ਗਏ ਆ ਘਰੇ ਸ਼ਾਪਿੰਗਾਂ ਕਰਕੇ, ਪੈਸੇ ਪੂਸੇ ਲਾ ਕੇ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Take care, bye bye.